ਸਿੰਘ ਸਿਧਾਣਾ ਇਸ ਵਕਤ ਟੋਲ ਗੇਟ ਲਾ ਕੇ ਜਿਹੜਾ ਅੱਗੇ ਬਾਰਡਰ ਵੱਲ ਵਧ ਰਹੇ ਆ, ਕਿਉਂਕਿ ਲਗਾਤਾਰ ਗੋਲੇ ਵਰਸ ਰਹੇ ਆ, ਠੀਕ ਆ, ਤੇ ਉਹਦਾ ਤੋੜ ਆ ਜਿਹੜਾ ਲੱਖੇ ਨੇ ਇਸ ਵਕਤ ਕੀ ਆ ਕੀਤਾ ਕਿ ਇਸ ਵਕਤ ਜੇ ਆਪਾਂ ਗੱਲ ਕਰਕੇ
ਇੱਕ ਸਾਈਡ ਤੇ ਹੋ ਕੇ ਉਹਨਾਂ ਨੂੰ ਇੱਧਰ ਲਿਆਉਣ ਦੀ ਕੋਸ਼ਿਸ਼ ਵੀ ਕਰਨੀ ਹੈ। ਉਹਨਾਂ ਨੂੰ ਕਾਰਨ ਦੱਸਦਾ
ਨਾਲ ਕਾਕਾ ਸਿੰਘ ਕੋਟਾ ਇਸ ਵਕਤ ਜੇ ਆਪਾਂ ਗੱਲ ਕਰੀਏ ਉਹ ਵੀ ਪਹੁੰਚੇ ਆ। ਕਾਕਾ ਸਿੰਘ ਕੋਟਾ, ਲੱਖਾ ਸਿੰਘ ਸਿਧਾਣਾ, ਇਹਨਾਂ ਦੀ ਜਿਹੜੀ ਆਪਾਂ ਇੱਥੇ ਮੈਨੂੰ ਲੱਗਦਾ ਕਈ ਬੰਦੇ ਸੋ ਇੱਥੇ ਜਿਹੜੀ ਹੈਗਾ ਗੱਲਬਾਤ ਦੇ ਥਰੂ ਜਿਹੜਾ ਹੁਣ ਇੱਕ ਅੱਗੇ ਵਧਿਆ ਜਾਣਾ ਕਿ ਕੀ ਗੱਲਬਾਤ ਹੋਈ ਉਹਦੇ
ਖੜ ਜਾ ਵੀਰੇ, ਖੜ ਜਾ।
ਫਿਲਹਾਲ ਆਪਾਂ ਗੱਲ ਕਰੀਏ ਇਧਰਲੇ ਪਾਸੇ ਆਸੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੀ ਚੀਜ਼ਾਂ।
ਆਪਾਂ ਇੱਧਰ ਮੋਰਚਾ ਸੰਭਾਲ ਰਹੇ ਹਾਂ। ਹਰਿਆਣੇ ਵਾਲੇ ਵੀਰ ਉੱਧਰ
ਹਲੇ ਕਿੱਥੇ?
ਭਾਈ ਧੱਕੇ ਕਾਹਤੋਂ ਮਾਰਦੇ ਆ?
ਉਹ ਰੋਕ ਲਾ ਯਾਰ ਟਰੈਕਟਰ ਕੋ ਖੜਾ ਲਓ ਸਾਰੇ ਟਰੈਕਟਰ ਖੜਾ ਲਓ ਯਾਰ, ਖੜਾ ਲਓ ਬਈ, ਖੜਾ ਲਓ ਬਈ। ਉਹਦਾ ਦੂਜੀ ਆ ਉਹ ਲੌਸਮੈਂਟ ਵਾਲੀ ਆ
ਓ ਯਾਰ ਰੋਕੋ ਇਸ ਵਕਤ। ਓ ਹੈਲੋ, ਮਾਈਕ ਬੰਦ ਕਰੀ, ਮਾਈਕ ਬੰਦ ਕਰੀ,
ਮਾਈਕ ਬੰਦ ਕਰੋ ਬਾਈ ਓਏ।
ਟਰੈਕਟਰਾਂ ਤੇ ਲਾਓ ਦੋ ਬੰਦੇ ਗਾਂ।
ਰੁਕ ਜਾਓ ਅਜੇ, ਰੁਕ ਜਾਓ। ਗਾਣਾ ਖੜੇ ਟਰੈਕਟਰ
ਉਹ ਪਰਲੇ ਲੋ ਵੀ ਲੈ ਜਾਂਦਾ। ਕਿਹਨੇ ਕਿਹਾ ਕੀ ਵੀ ਅੱਜ ਪੰਜਾਬ ਵਾਲੇ ਮੁੰਡੇ ਲੱਗ ਕੇ ਹੋ ਰਹੇ ਨੇ? ਉਹ ਨਹੀਂ ਲੱਗੋ ਯਾਰ, ਉਹ ਤਾਂ ਹਰਿਆਣੇ ਚ ਕੁੱਟੀ ਜਾਂਦੇ। ਉਹ ਗਏ ਸੀ ਪਤਾ ਲੈਣ, ਆਗੂ ਭੇਜੇ ਆ ਉਹ ਆ ਪਤਾ ਲੈਣ, ਲੋਕ ਉਹਨਾਂ ਦੇ ਮਗਰ ਭੱਜ ਲਏ, ਉਹ ਸਾਰਾ ਉਹ ਉਹ ਆਗੂ ਗਏ ਸੀ। ਜੇ ਹੁਣ ਪੰਜਾਬ ਚ ਕੋਈ ਆ ਜਾਵੇ ਵੀ ਉਧਰ ਹੋਈ ਜਾਂਦਾ, ਪਤਾ ਲੈਣ ਜਾਣਾ ਹੀ ਆ।
ਉਹੀ ਗੱਲ ਇਕੱਠੇ ਰਹੋ, ਇਕੱਠੇ ਮੇਰਾ ਵੀਰ।
ਐ ਨਹੀਂ ਗੱਲ ਤੁਸੀਂ
ਬਾਈ ਮੀਟਿੰਗ ਕਰ ਲੈਣ ਤੋਂ ਬਾਅਦ ਚ ਬਣਾ ਲਓ ਵੀਡੀਓ ਜੀਆਂ।